ਮੀ ਪ੍ਰੈਸ ਕਾਨਫਰੈਂਸ ਹੈਗੀ ਹੈ ਜੀ ਮਕਦਮਾ ਨੰਬਰ 36 19 2 19424 ਦੇ ਤਹਿਤ ਹੈ ਇਹਦੇ ਅੰਡਰ ਸੈਕਸ਼ਨ ਹੈ 379 ਬੀ 2 ਤੇ 34 ਆਈਪੀਸੀ ਥਾਣਾ ਮੋਕੰਪੂਰਾ ਦਾ ਜੀ ਇਹਦਾ ਬੇਸਿਕਲੀ ਹੈਗਾ ਜੀ ਇੱਕ 18-19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ ਉਹ ਆਪਣਾ ਉਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ ਟਿੰਗਰਾ ਕੰਪਲੈਕਸ ਦੇ ਲਾਗੇ ਆਪਣੀ ਗੱਡੀ ਲਾ ਕੇ ਸਵਾ 8 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ ਤੇ ਰਾਤੀ अराउंड ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹ ਨਹੀਂ ਦੇ ਤੱਕ ਖੁੱਲ ਗਈ ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਈ ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹੰਕਪੁਰਾ ਥਾਣਾ ਤੇ ਐਸਐਚਓ ਸਾਹਿਬ ਏਸੀਪੀ ਸਾਹਿਬ ਤੇ ਏਡੀਐਸ ਵੀ ਸਾਹਿਬ ਨੇ ਸਵਿਫਟਲੀ ਆਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਦੇਸ਼ਾ ਨਿਰਦੇਸ਼ ਏਟ ਤੇ ਇਹਨਾਂ ਨੇ 21 ਤਰੀਕ ਨੂੰ ਅ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ ਉਹਦੀ ਉਮਰ ਹੈ ਅਰਾਊਂਡ 19 ਸਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਅ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਅ 21 ਤਰੀਕ ਨੂੰ ਨونو ਫੜਿਆ ਤੇ ਅੱਜ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ ਤੇ ਜਿਹੜੀ ਹੈਗੀ ਹੈ ਔਰਾਕਾਰ ਓਮ ਅ ਸਾਹਿਲ ਦੇ ਪੋਚਗੇਟਸ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ ਹਰੀਕੇ ਤੋਂ ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ ਉਹ ਹਾਲੇ ਅਰੈਸਟ ਨਹੀਂ ਹੋਈ ਤੇ ਕਰਨਵੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ ਹਾਲੇ ਸਾਡੇ ਅਸੀਂ ਦੋ ਰੈਸਟ ਕੀਤੇ ਆ ਸਾਹਿਲਦੀਪ ਸਿੰਘ ਤੇ ਵਿਸ਼ਾਲ ਰੋਸ਼ ਵਿਸ਼ੋ ਤੇ ਕਾਫੀ ਯੰਗ ਏਜ ਦੇ ਹੈਗੇ ਆ ਸਾਹਿਲਦੀ ਉਮਰ 19 ਸਾਲ ਹੈ ਵਿਸ਼ਾਲ ਦੀ 20 ਸਾਲ ਹੈ ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ ਇਹ ਕ੍ਰਿਮੀਨਲ ਮਾਈਂਡੈਡ ਹੈਗੇ ਆ ਸਾਰੇ ਸਾਰਿਆਂ ਤੇ 1 1 2 2 ਪਰਚੇ ਹੈਗੇ ਆ ਤੇ ਤੇ ਕਾਫੀ ਯੰਗ ਐਸ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ ਜਿਹੜੇ ਬਾਕੀ ਟਿਮ ਕਲਪਰੇਟਸ ਰਹਿ ਗਏ ਆ ਇਹਨਾਂ ਨੂੰ ਵੀ ਫਰੰਗ ਵਿੱਚ ਜਿਹੜੀ ਲੜਕੀ ਹੈ ਮੋਟਿਵਿਟੀ ਗਾਈ ਕਿਡਨੈਪਿੰਗ ਦਾ ਮੋਟਿੰਗ ਦਾ ਬੇਸਿਕਲੀ ਇਹਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਆ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਚ ਕਰਾਂਗੇ ਜੀ ਸਰ ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ ਦੱਸੀ ਇਹਨਾਂ ਨੇ ਉਹ ਜੋ ਪਤਾ ਚੱਲੇ ਉਹ ਡਾਂਸਰ ਹੈ ਜੀ ਹਾਲੇ ਕਨਫਰਮ ਨਹੀਂ ਕਹਿ ਸਕਦੇ ਕਜੋ ਹਲੇ ਤੱਕ ਜੋ ਪਹੁੰਚ ਗਈ ਸੀ ਤੋ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ ਹਲੇ ਵੀ ਹੈਵਨਟ ਅਰੈਸਟਡ ਹਰ ਹਾਲੇ ਜਿਵੇਂ ਅਰੈਸਟ ਕਰਕੇ ਤਾਂ ਫਿਰ ਸਹੀ ਇਹ ਚ ਪਤਾ ਚੱਲ ਜੂਗੀ ਪਰ ਜੋ ਸੰਝੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ ਤੇ ਜਿਹੜੇ ਸਾਰੇ ਲੜਕੇ ਫੜੇ ਗਏ ਨੇ ਹਾਂਜੀ ਇਹਨਾਂ ਕੋ ਵੱਡੀ ਜਿਹੜੀ ਖੜੀ ਗਈ ਉਹਨਾਂ ਦੀ ਆਪਣੀ ਚੀਜ਼ ਹੈ ਉਹ ਵੀ ਜਿਹੜੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ ਸਣਾ ਕਰਦੇ ਕੀ ਇਹ ਲੜਕੇ ਸਾਰੇ ਇਹ ਕ੍ਰਿਮੀਨਲ ਬੈਕਗਰਾਉਂਡ ਤੇ ਹੈਗੇ ਜੀ ਕਰਨਬੀਰ ਤੇ ਇੱਕ ਕੈਂਡੀਪੀ ਇਸ ਦਾ ਕੇਸ ਹੈ ਜੀ ਜਿਹੜਾ ਰਾਜਾ ਹਰੀਕੇਵਲਾ ਹੈਗਾ ਉੱਥੇ 307 ਦਾ ਪਰਚਾ ਪੀਓ ਵੀ ਹੈਗਾ ਜੀ ਤੇ ਆਪਣਾ 379 ਬੀ ਦੇ ਪਰਚੇ ਦੋਨਾਂ ਤੇ ਹੈ ਵਿਸ਼ਾਲ ਤੇ ਸਨਦੀਪ ਤੇ ਸਾਰੀ ਕ੍ਰਮਕਾਂ ਸਾਰਿਆ ਕੋਈ ਨਸ਼ਾ ਨੁਸ਼ਾਦ ਨਹੀਂ ਕਰਦੇ ਸੀ ਉਹ ਸਿਰ ਹਲੇ ਸੀ ਵੈਰੀਫਾਈ ਕਰਾਂਗੇ ਹਲੇ ਟੂ अर्ਲੀ ਟੂ ਸਰ ਇਹ ਪੜਾਈ ਵੀ ਕਰਦੇ ਹੋਗੇ ਜਾਂ ਮਤਲਬ ਸਿਰਫ ਨਹੀਂ ਦੇਖੋ ਅੱਦੇ ਦਾ ਭੱਜੇ ਹੀ ਹੋਏਗੀ ਅੱਦੇ ਭੱਜੇ ਹੋਏ ਆ ਤੇ ਉਹ ਸਾਬ ਨਾਲ ਕਰ ਲਾਂਗੇ ਜੀ ਇਹ ਬਸ ਗਰੁੱਪ ਦਾ ਕੰਮ ਕਰਦੇ ਇਹ ਕੋਈ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਥੋੜਾ ਜਿਹਾ ਆਪਣੇ ਕੋਲ ਵੇਰਵਾ ਤੋੜ ਜਾ ਬਣਿਆ ਤੁਹਾਨੂੰ ਦੋੜ ਜਾ ਬਣਿਆ ਪਰੰਤੂ ਸ਼ੁਰੂ ਕਰ ਤਾ ਰੈਡੀ ਰੋਲ ਓਕੇ ਸਾਰੇ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ ਤੇ ਦੋ ਜਣੇ ਦੇ 379 ਵੀ ਤੇ ਪਰਚੇ ਹੈਗੇ ਤੇ ਇੱਕ ਤੇ 300 ਸੱਦਾ ਤੇ ਇੱਕ ਤੇ ਐਨਡੀਪੀ ਇਸ ਦਾ ਹੈਗਾ ਤੇ ਸਾਰੇ ਹੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ ਤੇ ਸਕੂਲ ਕਾਲਜ ਤਾਂ ਕਿੱਥੇ ਜਾਂਦੇ ਹੋਣੇ ਆ ਜੀ ਇਹ ਲੜਕੀ ਜਿਹੜੀ ਸਰਜ ਦੱਸਦੇ ਹੋ ਪੂਜਾ ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਦਾ ਹਲੇ ਅਸੀਂ ਅਰੈਸਟ ਨਹੀਂ ਕੀਤਾ ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ ਹਾਲੇ ਅਸੀਂ ਪੁੱਛਗਿਛ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਡ ਹੈ ਪੂਜਾ ਇਹਨਾਂ ਦੇ ਸਰ ਚੋਨੀਆ ਆਪ ਦਾ ਲੱਗੀ ਹੋਈ ਆ ਉਹਦੇ باوجود ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੰਨਾਂ ਲੋਕਾਂ ਨੇ ਅਸਲੇ ਨਹੀਂ ਜਮ੍ਹਾਂ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਜੀ ਦੇਖੋ ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਹੈ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਹੈ ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾ ਰਿਹਾ ਹੈ ਉਹ ਨੂੰ ਜਾਨ ਨੂੰ ਖਤਰਾ ਹੈ ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ ਉਹ ਕਮੇਟੀ ਬਣੀ ਹੈ ਉਹ ਕਮੇਟੀ ਡਿਸੀਜਨ ਲੈ ਲੇਗੀ ਉਸ ਆਬਨਲ ਐਗਜ਼ੈਮਪਸ਼ਨ ਵੀ ਐਸੀ ਦੇਖਨੇ ਆ ਜੀ ਸਰ ਸਰpass ਕਿਸੇ ਕਹਿ ਰਹੇ ਪੈਸੇ ਦੀ ਲੈਣ ਦੇਣ ਕਰਕੇ ਇੱਕ 50000 ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਉਹ ਨੂੰ ਥੋੜਾ ਜਿਹਾ ਬੀਫ ਕਰਦੇ ਨਹੀਂ ਬਿਲਕੁਲ 50000 ਤੱਕ ਤਾਂ ਹੈਗਾ ਹੀ ਆ ਜੀ ਜਿਹੜਾ ਲੀਗਲੀ ਮਾਨਯੋਗ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ ਤੇ ਲੁੱਟ ਤਾਂ ਲੁੱਟੀ ਹੈ ਜੀ ਚਾਹੇ ਉਹ 50 ਰੁਪਏ ਦੀ ਹੋਵੇ ਚਾਹੇ 50000 ਦੀ ਹੋਵੇ ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਪ ਵਾਲੇ ਵਾਲੇ ਹੈਗੇ ਕੋਈ ਜੁਐਲਰ ਹੈਗੇ ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ ਪਰ ਉਹ ਜਮ੍ਹਾਂ ਤੱਕ ਵੈਂਤੀ ਕਰਾਣਾ ਹੈ ਕੈਸ਼ ਵੈਂਟ ਤੇ ਬੈਂਕ ਦੀ ਪਰ ਥੋੜੀ ਦੇਰ ਲਈ ਤਾਂ ਉਹਨਾਂ ਕੋਲ ਟੇ ਹੁੰਦਾ ਜੀ ਤੇ ਉਸ ਸਾਬ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫੀਸਰਸ ਹੈਗੇ ਆ ਏਡੀਸਪੀ ਸਰਮਨ ਏਸੀਪੀ ਸਰਮਨ ਐਸਐਚਓ ਸਰਮਨ ਉਹਨਾਂ ਨੂੰ ਵੀ ਅਪਲੀਕੇਸ਼ਨ ਦੇ ਦੇਣ ਉਹ ਅੱਗੇ ਕਨਸਿਡਰ ਕਰ ਲੈਣਗੇ ਸਰ ਜਿਹੜਾ ਨਾ ਤੁਸੀਂ ਪ੍ਰੈਸ ਕਾਨਫਰੈਂਸ ਕਿਤੇ ਹੋਈ ਸੀ ਉਹ ਵੈਪਨ ਜਿਹੜਾ ਹੈ ਸੀ ਉਹ ਵੈਪਨ ਕਿਹੜਾ ਹੈ ਜੀ ਪੇਪਰ ਵਾਲਾ ਹੈ ਕਿ ਵਿਦਆਉਟ ਸੀ ਜਿਹੜਾ ਕਦਰਾ ਤੇ ਪਕੜਿਆ ਉਹਨਾਂ ਨੇ ਰਣਜੀਤ ਦੇ ਬੋਲੀ ਨਹੀਂ ਹਾਲੇ ਮੈਂ ਉਹ ਨਹੀਂ ਮੈਂ ਪ੍ਰੈਸ ਕਾਨਫਰੈਂਸ ਕੀਤੀ ਠੀਕ ਹੈ ਮੈਂ ਥੈਂਕ ਯੂ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸੰਜਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ